ਸੋ ਅੱਜ ਆਪਣਾ ਸਫ਼ਰ ਰਹੇਗਾ Patiala ਤੋਂ 11057 ਤੇ ਚੰਡੀਗੜ੍ਹ ਵੱਲ ਨੂੰ। ਇਹ ਤੁਸੀਂ ਦੇਖ ਰਹੇ ਹੋ ਗੱਡੀਆਂ ਜਾ ਰਹੀਆਂ, ਚੰਡੀਗੜ੍ਹ ਰੋਡ ਆ ਜੀ ਇਹ। ਅਣਰਾਖਵੀਂ ਟਿਕਟ ਪ੍ਰਣਾਲੀ ਇੱਥੇ ਜਿਹੜੀ ਆ ਮਿਲਦੇ ਆ। ਤੇ ਆਪਾਂ ਸਟੇਸ਼ਨ 1 ਨੰਬਰ ਪਲੇਟਫਾਰਮ ਤੇ ਪਹੁੰਚ ਗਏ। ਤੁਸੀਂ ਦੇਖ ਰਹੇ ਹੋ ਕਾਫੀ ਸਫਾਈ ਸਫੂਈ ਬਹੁਤ ਆ ਇੱਥੇ। ਪਲੇਟਫਾਰਮ ਨੰਬਰ 1 Patiala ਦਾ 11 0 ਆਪਣੇ ਟ੍ਰੇਨ ਦੀ ਜਿਹੜੀ ਅਨਾਉਂਸਮੈਂਟ ਹੋ ਗਈ ਹੈ, ਕੁਛ ਹੀ ਪਲਾਂ 'ਚ ਆਪਣੇ ਕੋਲ ਇੱਥੇ ਪਹੁੰਚਣ ਵਾਲੀ ਹੈ। ਅਗਰ ਸਟੇਸ਼ਨ ਕੋਡ ਦੀ ਗੱਲ ਕਰੀਏ Patiala ਦਾ, Patiala ਦਾ ਸਟੇਸ਼ਨ ਕੋਡ ਹੈ PTA। ਨੂੰ ਗੱਲਬਾਤ ਕਰਾਂਗੇ ਅੱਗੇ। ਉਹ ਆਪਣੀ ਟ੍ਰੇਨ ਪਹੁੰਚ ਗਈ ਹੈ ਜੀ ਪਲੇਟਫਾਰਮ ਨੰਬਰ 1 ਤੇ, ਦੂਰ ਤੋਂ ਰੇਲਵੇ ਸਟੇਸ਼ਨ ਤੋਂ। ਨੈਕਸਟ ਸਟਾਪੇਜ ਇਹਦਾ ਤੁਸੀਂ ਬਠਿੰਡੇ ਨੂੰ, ਪਟਿਆਲੇ ਨੂੰ ਤੇ ਲੁਧਿਆਣੇ ਨੂੰ ਤੇ ਦਿੱਲੀ ਜਾਖਲ ਜਿਹੜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਵਿੱਚ। ਇਹ ਮੈਂ ਖੜਾ ਹਾਂ ਜੀ Patiala ਦੇ ਰੇਲਵੇ ਸਟੇਸ਼ਨ ਤੇ, ਤੇ ਆਪਣਾ ਸਫ਼ਰ ਰਹੇਗਾ ਅੱਜ 11057 ਦਾਦਰ ਐਕਸਪ੍ਰੈਸ ਰਾਹੀਂ। ਆਓ ਚੱਲਦੇ ਹਾਂ ਆਪਾਂ ਸਟੇਸ਼ਨ ਦੇ ਅੰਦਰ। ਇਹ ਹੈ ਨਵੀਨੀਕਰਨ ਹੋਇਆ ਵਾ ਇਸ ਸਟੇਸ਼ਨ ਦਾ, ਤੁਸੀਂ ਦੇਖ ਰਹੇ ਹੋ ਬਹੁਤ ਸੋਹਣਾ ਇਹ ਸਟੇਸ਼ਨ ਬਣ ਗਿਆ। ਇਹ ਹੈ ਕਾਰਾਂ ਗੱਡੀਆਂ ਦੀ ਪਾਰਕਿੰਗ। ਸਵੇਰ ਦੇ ਤਕਰੀਬਨ 9 ਵੱਜ ਕੇ ਤੇ 5 ਮਿੰਟ ਹੋ ਗਏ ਆ ਤੇ ਸਾਹਮਣੇ ਹੈ ਫਲਾਈਓਵਰ ਜੋ ਕਿ ਚੰਡੀਗੜ੍ਹ ਵੱਲ ਨੂੰ, ਇਹ ਤੁਸੀਂ ਦੇਖ ਰਹੇ ਹੋ ਗੱਡੀਆਂ ਜਾ ਰਹੀਆਂ, ਚੰਡੀਗੜ੍ਹ ਰੋਡ ਆ ਜੀ ਇਹ। ਹੈ ਪੋਰਚ ਇਸ ਸਟੇਸ਼ਨ ਦਾ ਕਾਫੀ ਵੱਡਾ ਬਣ ਚੁੱਕਿਆ ਹੈਗਾ, ਤੁਸੀਂ ਦੇਖ ਰਹੇ ਹੋ। ਤੇ ਪੁਰਾਣਾ ਇਹ ਜਿਹੜਾ ਸਟੇਸ਼ਨ ਡਾਟਾਂ ਵਾਲਾ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਮਹਾਰਾਜਾ ਸਾਹਿਬ ਦੇ ਟਾਈਮ ਦਾ। ਇੱਕ ਵਿਰਾਸਤੀ ਸਟੇਸ਼ਨ ਆ ਜੀ। ਤੇ ਸੋ ਆਪਾਂ ਅੰਦਰ ਪਹੁੰਚ ਗਏ ਆ। ਇਹ ਹੈ ਅਣਰਾਖਵੀਂ ਟਿਕਟ ਪ੍ਰਣਾਲੀ ਇੱਥੇ ਜਿਹੜੀ ਆ ਮਿਲਦੇ ਆ ਤੇ ਸਹਿਯੋਗ, ਪੁੱਛ ਗਿੱਛ, ਇਨਕੁਆਇਰੀ। ਤੇ ਇੱਥੋਂ ਟਿਕਟਾਂ ਲੈ ਕੇ ਤੁਸੀਂ ਰੋਜ਼ ਦੀ ਜਿਹੜੀਆਂ ਲੋਕਲ ਟ੍ਰੇਨਾਂ ਉਹ ਜਾ ਸਕਦੇ ਹੋ ਜਾਂ ਤੁਰੰਤ ਲੈਣੀ ਹੋਵੇ। ਤੇ ਆ ਤੁਸੀਂ ਵੇਖ ਰਹੇ ਹੋ ਕਾਫੀ ਪੁਰਾਣਾ ਜਿਹੜਾ ਸਟੇਸ਼ਨ, ਉੱਪਰ ਛੱਤ ਦੇਖ ਰਹੇ ਹੋ, ਪੁਰਾਣੀ ਡਾਟਾਂ ਵਾਲੀਆਂ ਛੱਤਾਂ ਬਣੀਆਂ ਹੋਈਆਂ ਨੇ। ਸਾਹਮਣੇ ਡਾਟਾਂ ਵਾਲੇ ਦਰਵਾਜ਼ੇ ਆ, ਆਰਾਮ ਘਰ ਨੇ। ਇਹ ਜਾਣੀ ਕਿ ਪੁਰਾਣਾ ਇਹਨੂੰ ਇੱਥੇ ਸਟੇਸ਼ਨ ਇਹਨਾਂ ਨੇ ਰੱਖਿਆ ਹੋਇਆ, ਕੋਈ ਢਾਇਆ ਨਹੀਂ ਹੈ। ਹੋਰ ਸਟੇਸ਼ਨ ਜਿਹੜੇ ਹੁੰਦੇ ਜਿਵੇਂ ਲੁਧਿਆਣਾ ਢਾਹ ਦਿੱਤਾ ਹੈਗਾ, ਉੱਥੇ ਨਵਾਂ ਜਿਹੜਾ ਸਟੇਸ਼ਨ ਉਹ ਬਣ ਰਿਹਾ ਹੈਗਾ ਜੀ। ਹੈ ਐਂਟਰੀ ਐਗਜ਼ਿਟ ਗੇਟ ਤੇ ਆਪਾਂ ਸਟੇਸ਼ਨ 1 ਨੰਬਰ ਪਲੇਟਫਾਰਮ ਤੇ ਪਹੁੰਚ ਗਏ। ਤੁਸੀਂ ਦੇਖ ਰਹੇ ਹੋ ਕਾਫੀ ਸਫਾਈ ਸਫੂਈ ਬਹੁਤ ਆ ਇੱਥੇ ਇਸ ਸਟੇਸ਼ਨ ਦੇ ਉੱਤੇ। ਤੇ ਟ੍ਰੇਨ ਆਈ ਆ ਜੀ ਕੋਈ ਬਾੜਮੇਰ ਰਿਸ਼ੀਕੇਸ਼ ਗੰਗਾ ਨਗਰ ਵਾਲੀ ਪਹੁੰਚੀ ਆ ਤੇ ਸਟੇਸ਼ਨ ਦੇ ਉੱਤੇ। ਇਸ ਤਰ੍ਹਾਂ ਇਹ ਕਾਫੀ ਵਧੀਆ ਸਟੇਸ਼ਨ ਜਿਹੜਾ ਇਹ ਬਣ ਚੁੱਕਿਆ ਹੈਗਾ। ਤੇ ਇਹ ਹੈ ਅਜੇ ਚੱਲਦਾ ਨਹੀਂ ਹੈ, ਜਿਹੜੀ ਜਾਂਚ ਐਕਸਰੇ ਮਸ਼ੀਨ ਆ ਇਹ। ਪਲੇਟਫਾਰਮ ਨੰਬਰ 1 Patiala ਦਾ 11057 ਅੰਮ੍ਰਿਤਸਰ ਐਕਸਪ੍ਰੈੱਸ ਦਾ ਜਿਹੜਾ ਸਾਹਮਣੇ ਡਿਸਪਲੇ ਚੱਲ ਰਹੀ ਆ, ਆਉਣ ਵਾਲੀ ਹੈ। ਇੱਥੇ ਸਵਾਰੀਆਂ ਇੰਤਜ਼ਾਰ 'ਚ ਖੜੀਆਂ ਨੇ, ਤੁਸੀਂ ਦੇਖ ਰਹੇ ਹੋ।
ਸੋ ਕਾਫੀ ਸਾਫ਼ ਸੁਥਰਾ ਜਿਹੜਾ ਸਟੇਸ਼ਨ ਆ ਇਹ। ਆਪਣੇ ਟ੍ਰੇਨ ਦੀ ਜਿਹੜੀ ਅਨਾਉਂਸਮੈਂਟ ਹੋ ਗਈ ਹੈ, ਕੁਛ ਹੀ ਪਲਾਂ 'ਚ ਆਪਣੇ ਕੋਲ ਇੱਥੇ ਪਹੁੰਚਣ ਵਾਲੀ ਹੈ। ਅਗਰ ਸਟੇਸ਼ਨ ਕੋਡ ਦੀ ਗੱਲ ਕਰੀਏ ਪਟਿਆਲੇ ਦਾ, ਪਟਿਆਲੇ ਦਾ ਸਟੇਸ਼ਨ ਕੋਡ ਹੈ PTA, ਜਿਹੜਾ ਕਿ ਸਟੇਸ਼ਨ ਕੋਡ ਆ ਜੀ। ਆਪਾਂ ਗੱਡੀ ਦੀ ਇੰਤਜ਼ਾਰ ਕਰਾਂਗੇ। ਸੋ ਗਾਇਜ਼, ਹਮਾਰੀ 11057 ਦਾਦਰ ਐਕਸਪ੍ਰੈਸ ਸਟੇਸ਼ਨ ਪਲੇਟਫਾਰਮ ਨੰਬਰ 1 ਤੇ ਪਹੁੰਚ ਰਹੀ ਹੈ। ਸਟੇਸ਼ਨ ਕੋਡ ਦੀ ਗੱਲ ਕਰੀਏ, ਤੁਹਾਨੂੰ ਦੱਸ ਚੁੱਕਿਆ, PTA ਇਹਦਾ ਜਿਹੜਾ ਸਟੇਸ਼ਨ ਕੋਡ ਆ ਜੀ। ਸੋ ਗਾਇਜ਼, ਇਹਦਾ CSMT ਤੋਂ ਚੱਲਣ ਦਾ ਸਮਾਂ 11 ਵੱਜ ਕੇ ਤੇ 50 ਮਿੰਟ ਦਾ ਹੈ ਤੇ ਤੀਸਰੇ ਦਿਨ ਇਹ 2049 ਕਿਲੋਮੀਟਰ ਪੂਰੇ ਕਰਕੇ ਅੰਮ੍ਰਿਤਸਰ ਪਹੁੰਚਦੀ ਹੈ ਤੇ ਹੁਣ ਇਹ 1799 ਕਿਲੋਮੀਟਰ ਪੂਰੇ ਕਰਕੇ ਪਟਿਆਲਾ ਰੇਲਵੇ ਸਟੇਸ਼ਨ ਤੇ ਪਹੁੰਚੀ ਆ। ਆਓ ਆਪਾਂ ਚੜ੍ਹਦੇ ਹਾਂ ਇਹਦੇ ਵਿੱਚ, ਤੁਹਾਡੇ ਨੂੰ ਗੱਲਬਾਤ ਕਰਾਂਗੇ ਅੱਗੇ। ਉਹ ਆਪਣੀ ਟ੍ਰੇਨ ਪਹੁੰਚ ਗਈ ਹੈ ਜੀ ਪਲੇਟਫਾਰਮ ਨੰਬਰ 1 ਤੇ। ਦੂਰ ਤੋਂ ਤੁਹਾਨੂੰ ਮੈਂ ਜਿਹੜਾ ਇਹਦਾ ਸੀਨ ਉਹ ਦਿਖਾਇਆ ਸੀਗਾ। ਇਸ ਦੀ ਟ੍ਰੇਨ ਦੀ ਗੱਲ ਕਰੀਏ ਤੇ ਕਦੋਂ ਸ਼ੁਰੂ ਹੋਈ ਸੀ? 1 ਸਤੰਬਰ 1919 ਨੂੰ ਇਹ ਜਿਹੜੀ ਟ੍ਰੇਨ ਆ, ਇਹ ਸ਼ੁਰੂਆਤ ਹੋਈ ਸੀ ਇਹਦੀ ਟ੍ਰੇਨ ਦੀ, 11057, 11058, ਠੀਕ ਹੈ ਜੀ। ਤੇ ਅੱਗੇ ਇਹ ਬੰਬੇ BT ਤੋਂ ਚੱਲਦੀ ਤੇ ਹੁਣ ਇਹ CSMT Mumbai ਤੋਂ ਚੱਲਦੀ ਹੈ ਜੀ। ਇਹ ਹੈ ਇਹਦਾ ਬੋਰਡ ਲਿਖਿਆ ਹੋਇਆ, ਚੱਲਦੇ ਹਾਂ ਆਪਾਂ ਅੰਦਰ। ਸੋ M1 ਦੇ ਵਿੱਚ ਆਪਾਂ ਚੱਲਦੇ ਹਾਂ ਜੀ ਅੰਦਰ। ਇਹ ਹੈ ਗੱਡੀ ਦਾ ਸਾਫ ਸਫਾਈ ਆ, ਅੱਛੀ ਆ, ਠੀਕ ਆ। ਵੈਸੇ ਦੂਰੋਂ ਆਈ ਆ, ਸਾਰੇ ਪੋਲੀਥੀਨ ਬੈਗ ਲੱਗੇ ਹੋਏ ਆ। ਸੋ ਆਪਾਂ ਟ੍ਰੇਨ 'ਚ ਬੈਠ ਗਏ ਆ ਤੇ ਸਾਹਮਣੇ ਸਟੇਸ਼ਨ ਪਟਿਆਲਾ, ਹਾਰਨ ਹੋ ਗਿਆ ਇਹਦਾ, ਚੱਲਦੇ ਹਾਂ ਆਪਾਂ। ਲੋ ਗਾਇਜ਼, ਚੱਲ ਪਈ ਆਪਣੀ ਜਿਹੜੀ ਟ੍ਰੇਨ ਆ, ਪਟਿਆਲਾ ਰੇਲਵੇ ਸਟੇਸ਼ਨ ਤੋਂ ਮੂਵ ਕਰ ਚੁੱਕੀ ਆ। 9:40 ਮਿੰਟ ਤੇ ਇਹ ਆਈ ਆ, ਤਕਰੀਬਨ 40 ਕੁ ਮਿੰਟ ਲੇਟ ਹੋ ਗਈ ਆ ਜੀ ਇਹ। ਸਾਹਮਣੇ ਟਾਈਮ ਤੁਹਾਨੂੰ ਮੈਂ ਦਿਖਾ ਦਿੰਦਾ। ਸੋ ਇਹ ਹੈ ਇਸ ਤਰ੍ਹਾਂ ਦਾ ਪਲੇਟਫਾਰਮ ਨੰਬਰ 1 ਤੇ ਆਪਾਂ ਇਹਦੇ ਵਿੱਚ ਸਫ਼ਰ ਕਰ ਰਹੇ ਹਾਂ AC ਤੇ ਕੋਚ ਦੇ ਵਿੱਚ। ਸੋ bye bye Patiala railway station, ਨਿਕਲ ਚੁੱਕੇ ਹਾਂ ਜੀ ਪਟਿਆਲਾ ਰੇਲਵੇ ਸਟੇਸ਼ਨ ਤੋਂ। ਨੈਕਸਟ ਸਟਾਪੇਜ ਇਹਦਾ ਨਾਭਾ, then Dhuri. ਤੇ ਆ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ, ਬਾਹਰੋਂ ਸਾਰਾ ਇਹ ਨਵੀਨੀਕਰਨ ਜਿਹੜਾ ਹੋ ਚੁੱਕਿਆ ਸਟੇਸ਼ਨ ਦਾ। ਸਾਹਮਣੇ ਉੱਪਰ ਫਲਾਈਓਵਰ। ਸੋ ਗਾਇਜ਼, ਆਪਾਂ ਪਟਿਆਲਾ ਨਿਕਲ ਚੁੱਕੇ ਹਾਂ ਤੋਂ ਆਪਣਾ ਜਿਹੜਾ ਸਫ਼ਰ ਹੋਏਗਾ ਧੂਰੀ ਤੱਕ, ਆਪਾਂ ਇਹ 'ਚ ਸਫ਼ਰ ਕਰਾਂਗੇ ਤੇ ਮਿਲਦੇ ਹਾਂ ਅੱਗੇ ਜਾ ਕੇ। ਸਕਿਪ ਕਰ ਰਹੇ ਹਾਂ ਆਪਾਂ ਪਟਿਆਲਾ ਕੈਂਟ ਰੇਲਵੇ ਸਟੇਸ਼ਨ। ਇਹ ਹੈ ਪਟਿਆਲਾ ਕੈਂਟ ਰੇਲਵੇ ਸਟੇਸ਼ਨ। ਇਹ ਦਬਲਾਨ ਸਟੇਸ਼ਨ ਆਪਾਂ ਸਕਿਪ ਕਰ ਰਹੇ ਹਾਂ ਜੀ, ਕਿਉਂਕਿ ਤਾਂ ਇੱਥੇ ਨਹੀਂ ਹੈ ਸਟਾਪੇਜ।
ਕੌਲਸੇੜੀ ਸਟੇਸ਼ਨ ਨੂੰ ਸਕਿਪ ਕਰ ਰਹੇ ਹਾਂ। ਸੋ ਇਹ ਹੈ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ, ਤੁਸੀਂ ਸਾਹਮਣੇ ਵੇਖ ਰਹੇ ਹੋ, ਕੰਮ ਹਜੇ ਇਹਦਾ ਚੱਲ ਰਿਹਾ ਹੈਗਾ। ਸੋ ਆਪਣਾ ਸਟੇਸ਼ਨ ਆਉਣ ਵਾਲਾ ਜੀ, ਚੱਲਦੇ ਹਾਂ ਬਾਹਰ ਨੂੰ। ਸੋ ਇਹ ਜਿਹੜੀ ਲਾਈਨ ਜਾ ਰਹੀ ਹੈ, ਇਹ ਦਿੱਲੀ ਜਾਖਲ ਨੂੰ ਜਾ ਰਹੀ ਹੈ ਜੀ। ਤੇ ਆਪਾਂ ਧੂਰੀ ਦੇ ਰੇਲਵੇ ਸਟੇਸ਼ਨ ਤੇ ਆਊਟਰ ਤੇ ਪਹੁੰਚ ਗਏ ਹਾਂ। ਇੱਥੇ ਵੀ ਦੇਖ ਰਹੇ ਹੋ ਤੁਸੀਂ ਕਾਫੀ ਬਰੋਟੇ ਜਿਹੜੇ ਲੱਗੇ ਹੋਏ ਆ। ਦੇਖੋ, ਧੂਰੀ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ ਬਹੁਤ ਪੁਰਾਣੇ ਦਾੜ੍ਹੀਆਂ ਆਈਆਂ ਹੋਈਆਂ ਬਰੋਟਿਆਂ ਨੂੰ। 1 ਨੰਬਰ ਪਲੇਟਫਾਰਮ ਤੇ ਗੁੱਡਜ਼ ਟ੍ਰੇਨ ਖੜ੍ਹੀ ਆ ਤੇ ਆਪਣਾ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ ਆ ਗਿਆ ਜੀ। ਇੱਥੋਂ ਤੁਸੀਂ ਬਠਿੰਡੇ ਨੂੰ, ਪਟਿਆਲੇ ਨੂੰ ਤੇ ਲੁਧਿਆਣੇ ਨੂੰ ਤੇ ਦਿੱਲੀ ਜਾਖਲ ਜਿਹੜੀ ਆ ਟ੍ਰੇਨ ਇੱਥੋਂ ਚੇਂਜ ਕਰ ਸਕਦੇ ਹੋ। ਸੋ ਆਪਣੀ ਟ੍ਰੇਨ ਜਿਹੜੀ ਹੈ 4 ਨੰਬਰ ਪਲੇਟਫਾਰਮ ਧੂਰੀ ਜੰਕਸ਼ਨ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੀ ਹੈ ਜੀ। ਤੇ ਇਹ ਹੈ 4 ਨੰਬਰ ਪਲੇਟਫਾਰਮ ਤੇ ਇੱਥੇ ਤੁਹਾਨੂੰ ਚਾਹ ਪਾਣੀ, ਨਾਸ਼ਤਾ, ਪਕੌੜੇ, ਬ੍ਰੈਡ ਪਕੌੜੇ, ਸਾਰਾ ਕੁਝ ਅਵੇਲੇਬਲ ਮਿਲੇਗਾ। ਤੇ ਤਕਰੀਬਨ ਇਹ ਸਟੇਸ਼ਨ ਤੇ ਕਾਫੀ ਰਸ਼ ਰਹਿੰਦਾ ਹੈਗਾ। ਤੇ ਇਹ ਹੈ ਇਸ ਤਰ੍ਹਾਂ ਦਾ ਸਟੇਸ਼ਨ 4 ਨੰਬਰ ਪਲੇਟਫਾਰਮ ਧੂਰੀ ਦਾ। ਤੇ ਆਪਣਾ ਜਿਹੜਾ ਡੈਸਟੀਨੇਸ਼ਨ ਸੀ ਉਹ ਧੂਰੀ ਸੀ। ਫਾਈਨਲੀ ਆਪਾਂ ਧੂਰੀ ਦੇ ਪਲੇਟਫਾਰਮ ਨੰਬਰ 4 ਤੇ ਪਹੁੰਚ ਗਏ ਹਾਂ। ਇਹ ਸੀ ਆਪਣਾ ਪਟਿਆਲਾ ਤੋਂ ਲੈ ਕੇ 11057 ਵਿੱਚ ਧੂਰੀ ਜੰਕਸ਼ਨ ਤੱਕ ਦਾ ਸਫ਼ਰ। ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ। ਇਹ ਹੈ ਇੱਥੇ ਲਿਖਿਆ ਹੋਇਆ ਵੀ ਟ੍ਰੇਨ ਤੁਸੀਂ ਸੰਗਰੂਰ, ਜਾਖਲ, ਹਿਸਾਰ, ਪਟਿਆਲਾ, ਰਾਜਪੁਰਾ, ਬਰਨਾਲਾ, ਬਠਿੰਡਾ, ਪਠਾਨਕੋਟ ਜਾਣ ਲਈ ਜਿਹੜੀ ਉਹ ਚੇਂਜ ਕਰ ਸਕਦੇ ਹੋ। ਉਹ ਸੀ ਆਪਣੀ ਟ੍ਰੇਨ, ਆਪਾਂ ਪਹੁੰਚ ਚੁੱਕੇ ਹਾਂ ਧੂਰੀ। ਸੋ ਇਹ ਬੋਰਡ ਤੁਸੀਂ ਪੜ੍ਹ ਵੀ ਸਕਦੇ, ਧੂਰੀ ਜੰਕਸ਼ਨ ਅੰਗਰੇਜ਼ੀ ਹਿੰਦੀ 'ਚ ਲਿਖਿਆ, ਸੰਗਰੂਰ, ਹਿਸਾਰ, ਪਟਿਆਲਾ, ਰਾਜਪੁਰਾ, ਬਠਿੰਡਾ, ਬਰਨਾਲਾ, ਪਠਾਨਕੋਟ, ਜੰਮੂ ਤਵੀ ਜਾਣੇ ਕੇ ਲਈ ਗਾੜੀ ਬਦਲੀ ਜਾਂਦੀ ਹੈ ਜੀ, ਇੱਥੋਂ ਬਦਲ ਸਕਦੇ ਹੋ। ਸੋ ਸਾਹਮਣੇ ਸਾਈਡ ਤੁਸੀਂ ਦੇਖ ਰਹੇ ਹੋ ਵੀ ਰੇਲਵੇ ਸਟੇਸ਼ਨ ਆ ਤੇ ਨੈਸ਼ਨਲ ਫਲੈਗ ਵਾਲਾ ਜਿਹੜਾ ਅੱਜ ਖਾਲੀ ਆ, ਫਲੈਗ ਨਹੀਂ ਚੜ੍ਹਿਆ ਹੋਇਆ। ਸੋ ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਪਲੀਜ਼ ਜਿਹੜੇ ਮੇਰੇ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਗਲਤੀ ਹੋ ਗਈ, ਮਾਫ ਕਰਨਾ। ਤੇ ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।